ਜਦੋਂ ਸਾਰੇ ਲੋਕ ਇਸ਼ਕ ਮਿਜਾਜ ਦੇ ਵਿੱਚ ਉਲਝੇ ਹੋਏ ਸੀ ਤਾਂ ਉਦੋਂ ਸਿੱਧੂ ਗੀਤ ਕੱਢਦਾ ਵੀ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨੇ। ਕਿੱਥੇ ਉਹਦੇ ਗਾਣੇ ਚੱਲਦੇ ਆ, ਕਰੋੜਾਂ 'ਚ ਉਹਦੇ ਸ਼ੋਅ ਵਿਕਦੇ ਆ, ਤੇ ਸਾਰਾ ਕੁਝ ਛੱਡ ਕੇ ਤੇ ਉਹ ਲੋਕਾਂ ਕੋਲੋਂ ਵੋਟਾਂ ਮੰਗਦਾ ਫਿਰਦਾ ਹੱਥ ਜੋੜ ਕੇ।
ਤੇ ਮੈਨੂੰ ਲੱਗਦਾ ਕਿ ਉਹਨੂੰ ਆਉਣਾ ਚਾਹੀਦਾ ਸੀ ਇੰਡਸਟਰੀ ਨੂੰ। ਜੇ ਸਿੱਧੂ ਮੂਸੇਵਾਲਾ ਖੜਾ ਹੋਇਆ ਸੀ, ਕਈ ਕਲਾਕਾਰ ਖੜੇ ਨੇ ਤਾਂ ਇੰਡਸਟਰੀ ਪਿੱਛੇ ਭੱਜੀ ਹੋਈ ਫਿਰਦੀ ਆ, ਕਦੀ ਇੱਕ ਚਿਹਰਾ ਆਉਂਦਾ, ਕਦੇ ਦੂਜਾ ਚਿਹਰਾ ਆਉਂਦਾ।
ਬਿਆਨਾਂ ਵਰਗੇ ਗੱਭਰੂ ਲਿਖਦਾ ਗਾਣੇ, ਤਾਂ ਉੱਥੇ ਉਹ ਕਹਿੰਦੇ ਵੀ ਉਹਨਾਂ ਨੇ ਭਿੰਡਰਾਂ ਵਾਲਾ ਜੀ ਦਾ ਜ਼ਿਕਰ ਜਿਹੜਾ ਕਰਨਾ ਸੀ, ਸ਼ਾਇਦ ਤੁਸੀਂ ਵੀ ਸੁਣੀ ਹੋਵੇ। ਬੰਦਾ ਹੋਵੇ ਕਾਂਗਰਸ ਦੀ ਟਿਕਟ ਤੇ ਚੋਣ ਲੜਿਆ ਹੋਵੇ, ਉਹ ਸਿਮਰਜੀਤ ਸਿੰਘ ਮਾਨ ਨੂੰ ਇਹ ਕਹਿ ਰਿਹਾ ਹੋਵੇ ਮੈਂ ਤੁਹਾਡੀ ਸਪੋਰਟ ਕਰਨੀ ਆ, ਤਾਂ ਦੇਖੋ ਉਹਦੇ ਲਈ ਸਿੱਖੀ ਮੈਨੂੰ ਲੱਗਦੀ ਪਾਰਟੀਬਾਜ਼ੀ ਤੋਂ ਉੱਪਰ ਸੀ।
ਪੱਤਰਕਾਰ ਕਹਿੰਦੇ ਕਿ ਸੰਤਾਂ ਬਾਰੇ ਤੁਸੀਂ ਕੀ ਸੋਚਦੇ ਹੋ? ਕਹਿੰਦੇ ਕਿ ਸਾਡੇ ਪੁਰਖੇ ਸੀਗੇ।
ਬਿਲਕੁਲ।
ਔਰ ਇਹ ਬੇਬਾਕੀ ਮੈਨੂੰ ਦੱਸੋ ਕਿਹੜਾ ਕਲਾਕਾਰ ਕਹਿ ਲੂਗਾ ਕਿ ਜਿਹੜਾ ਕਲਾਕਾਰ ਚੱਲਦਾ ਹੋਵੇ, ਇਹ ਉਹਦੀ ਦਲੇਰੀ ਸੀ ਜਾਂ ਕਹਿ ਲਓ ਕਿ ਸਿੱਧੂ ਦਾ ਸਟੈਂਡ ਸੀ, ਕਾਂਗਰਸ ਜੁਆਇਨ ਕਰ ਲਈ ਸੀ ਔਰ ਉਹਨੇ ਆਪਣੇ ਟਰੈਕਟਰ ਦੇ ਉੱਤੇ ਸੰਤਾਂ ਦੀ ਜਿਹੜੀ ਤਸਵੀਰ ਲੱਗੀ ਸੀ ਉਸ ਤੋਂ ਬਾਅਦ ਵੀ ਨਹੀਂ ਲਾਈ।
ਨਾ ਨਾ।
ਵੱਖ-ਵੱਖ ਪਾਰਟੀਆਂ ਵਾਲੇ ਨੇ ਜਦੋਂ ਰੀਲ ਪਾਈ ਹੁੰਦੀ ਉਹਨਾਂ ਨੇ, ਉਹ ਗੀਤ ਸਿੱਧੂ ਦਾ ਹੀ ਲਾਇਆ ਹੁੰਦਾ, ਚਾਹੇ ਉਹ ਬੋਲਦੇ ਸਿੱਧੂ ਦੇ ਖਿਲਾਫ ਰਹੇ ਨੇ।
ਹੂੰ ਹੂੰ ਗੀਤ ਸਿੱਧੂ ਦੇ ਲੱਗੇ। ਜਦੋਂ ਸਾਰੇ ਲੋਕ ਇਸ਼ਕ ਮਿਜਾਜ ਦੇ ਵਿੱਚ ਉਲਝੇ ਹੋਏ ਸੀ ਤਾਂ ਉਦੋਂ ਸਿੱਧੂ ਗੀਤ ਕੱਢਦਾ ਵੀ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨੇ।
ਹੂੰ ਹੂੰ
ਤਾਂ ਉਹ ਇੱਕ ਵੱਡਾ ਚੇਂਜ ਮੈਨੂੰ ਲੱਗਦਾ ਵੀ ਜਿੱਥੇ ਉਹ ਗੱਲ ਕਰਦਾ ਸੀ।
ਫਿਊਜ਼ਨ ਬਹੁਤ ਤਗੜਾ ਸੀ ਸੰਦੀਪ।
ਹੂੰ
ਜਿਵੇਂ ਤੁਸੀਂ ਕਹਿੰਦੇ ਹੋ ਕਿ ਅਰਬਨ ਟੱਚ ਬਹੁਤ ਸੀ, ਜਿੱਥੇ ਉਹ ਇੱਕ ਥਾਂ ਦੇ ਉੱਤੇ ਇਦਾਂ ਦੇ ਸ਼ਬਦ ਵਰਤਦਾ ਸੀਗਾ ਕਿ ਜਿਹਦੇ ਵਿੱਚ ਉਹ ਟਾਊਟ ਸ਼ਬਦ ਵਰਤਦਾ, ਚਿੱਟੇ ਪਾਪਾ ਘੁੰਮਦੇ, ਮਤਲਬ ਹਰ ਤਰ੍ਹਾਂ ਦੀ ਗੱਲ ਕਰਦਾ, ਤਾਂ ਉੱਥੇ ਉਹਦੇ ਮਨ ਦੇ ਵਿੱਚ ਹਿਊਮੈਨਿਟੀ ਦੇ ਪ੍ਰਤੀ ਬਹੁਤ ਚੀਜ਼ਾਂ ਸੀ।
ਹੂੰ ਹੂੰ ਹੂੰ
ਔਰ ਕਲਾਕਾਰ ਸੰਪੂਰਨ ਤੌਰ 'ਤੇ ਕਲਾਕਾਰ ਮੈਨੂੰ ਲੱਗਦਾ ਕਿ ਤਾਂ ਹੀ ਬਣਦਾ ਜੇ ਉਹ ਕੁਛ ਸਮਾਜ ਨੂੰ ਵਾਪਸੀ ਵੀ ਕਰਦਾ।
ਬਿਲਕੁਲ ਬਿਲਕੁਲ।
ਪੈਸੇ ਤਾਂ ਕਮਾ ਕਮਾ ਕੇ ਬਹੁਤ ਬੰਦੇ ਚਲੇ ਗਏ, ਪਰ ਜਿਹੜਾ ਸਮਾਜਿਕ ਤੌਰ 'ਤੇ ਕਿਸੇ ਵੀ ਤਰੀਕੇ ਨਾਲ ਜੁੜਿਆ ਹੋਇਆ ਤਾਂ ਲੋਕ ਐਪਰੀਸ਼ੀਏਟ ਕਰਦੇ ਆ।
ਹੂੰ
ਸਿੱਧੂ ਦੀ ਗੱਲ ਜਦੋਂ ਜ਼ਿਕਰ ਛਿੜਦਾ, ਆਪਾਂ ਹੁਣੇ ਤੁਸੀਂ ਕੈਂਸਰ ਹਸਪਤਾਲ ਦੀ ਗੱਲ ਕਰ ਰਹੇ ਸੀਗੇ ਕਿ ਆਪਣੇ ਜਿਹੜੀ ਸ਼ੋਜ਼ ਦੀ ਕਮਾਈ ਆ ਜਾਂ ਜੋ ਜੋ ਆਪਣਾ ਜੋ ਸੈਟਿੰਗ ਹੋਊਗੀ ਤਾਂ ਉਹਦੇ ਵਿੱਚੋਂ ਆਪਾਂ ਕੈਂਸਰ ਹਸਪਤਾਲ 'ਤੇ ਜਾਂ ਪਿੰਡ ਦੇ ਵਿੱਚ ਜਿਹੜਾ ਹਸਪਤਾਲ ਬਣਨਾ ਉਹਦੇ ਉੱਤੇ ਲਾਉਣਾ, ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਹੂੰ
ਖਾਸ ਤੌਰ 'ਤੇ ਇੱਦਾਂ ਦੀਆਂ ਗੱਲਾਂ, ਚਲੋ ਆਪਾਂ ਇਹ ਚੀਜ਼ ਮੰਨ ਸਕਦੇ ਹਾਂ ਕਿ ਕੋਈ 55, 60, 65 ਸਾਲ ਦੀ ਉਮਰ ਦੇ ਵਿੱਚ ਸੋਚੇ, ਜਦੋਂ ਸਟੇਜ 'ਤੇ ਸ਼ੋਅ ਘੱਟ ਜਾਂਦੇ ਨੇ, ਪੈਸਾ ਬਹੁਤ ਕਮਾ ਲੈਂਦਾ।
ਹੂੰ
ਜਿਵੇਂ ਆਪਾਂ ਕਹੀਏ ਕਿ ਹੁਣ ਜਿਹੜੇ ਕਲਾਕਾਰ ਬਜ਼ੁਰਗ ਹੋ ਗਏ ਅਤੇ ਉਹ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਨੇ, ਉਹ ਇਹੋ ਜਿਹੀਆਂ ਗੱਲਾਂ ਕਰਨ ਨਾ, ਆਪਾਂ ਕਹਿੰਦੇ ਹਾਂ ਕਿ ਚਲੋ ਯਾਰ ਹੁਣ, ਪਰ ਜਿਹੜਾ ਬੰਦਾ ਪੀਕ ਦੇ ਉੱਤੇ ਆ, ਜੇ 30 ਵੀ ਨਹੀਂ ਟੱਪਿਆ, ਉਹ ਇਹ ਗੱਲਾਂ ਕਰੇ।
ਬਿਲਕੁਲ। ਹੂੰ ਹੂੰ ਬਿਲਕੁਲ। ਹਾਂ ਵੀ ਸਿੱਧੂ ਨੇ ਪੰਜਾਬ ਲਈ ਜੋ ਕਰਨਾ ਸੀ ਹਜੇ, ਕਿਉਂਕਿ ਕਾਂਗਰਸ ਦਾ ਬੰਦਾ ਹੋਵੇ, ਕਾਂਗਰਸ ਦੀ ਟਿਕਟ ਤੇ ਚੋਣ ਲੜਿਆ ਹੋਵੇ, ਉਹ ਸਿਮਰਜੀਤ ਸਿੰਘ ਮਾਨ ਨੂੰ ਇਹ ਕਹਿ ਰਿਹਾ ਹੋਵੇ ਮੈਂ ਤੁਹਾਡੀ ਸਪੋਰਟ ਕਰਨੀ ਆ, ਤਾਂ ਦੇਖੋ ਉਹਦੇ ਲਈ ਸਿੱਖੀ ਮੈਨੂੰ ਲੱਗਦੀ ਪਾਰਟੀਬਾਜ਼ੀ ਤੋਂ ਉੱਪਰ ਸੀ।
ਨਹੀਂ, ਉਹ ਤਾਂ ਦੇਖੋ ਹੈ ਹੀ ਆ ਉਹਦੀ ਆਈਡੀਓਲੋਜੀ। ਉਹ ਤਾਂ ਉਹਨੂੰ ਪੁੱਛਦੇ ਆ ਪੱਤਰਕਾਰ, ਕਹਿੰਦੇ ਕਿ ਸੰਤਾਂ ਬਾਰੇ ਤੁਸੀਂ ਕੀ ਸੋਚਦੇ ਹੋ? ਕਹਿੰਦੇ ਕਿ ਸਾਡੇ ਪੁਰਖੇ ਸੀਗੇ।
ਹੂੰ ਬਿਲਕੁਲ।
ਔਰ ਇਹ ਬੇਬਾਕੀ ਮੈਨੂੰ ਦੱਸੋ ਕਿਹੜਾ ਕਲਾਕਾਰ ਕਹਿ ਲੂਗਾ ਕਿ ਜਿਹੜਾ ਕਲਾਕਾਰ ਚੱਲਦਾ ਹੋਵੇ ਉਹ ਕਿਵੇਂ ਕਹਿ ਲੂਗਾ?
ਨਾ ਨਾ। ਹੂੰ ਬਿਲਕੁਲ।
ਕਲਾਕਾਰ ਤਾਂ ਇੰਨਾ ਕੁ ਵੀ ਰਿਸਕ ਨਹੀਂ ਲੈਂਦੇ ਬੋਲਣ ਦਾ।
ਉਹ ਤਾਂ ਕਟਵਾ ਦਿੰਦੇ ਆ।
ਉਹਨਾਂ ਨੂੰ ਤਾਂ ਹਰ ਚੀਜ਼ ਦੇ ਵਿੱਚ ਵਿਊਜ਼ ਦਿਖਦੇ ਨੇ, ਆਪਣੀ ਇਮੇਜ ਦਿਖਦੀ ਆ। ਇਹ ਫਿਰ ਸਿੱਧੂ ਮੂਸੇਵਾਲਾ ਦੇ ਪੱਲੇ ਸੀਗਾ।
ਬਿਲਕੁਲ। ਹੂੰ
ਉਹਨੇ ਇਹ ਮੈਨੂੰ ਲੱਗਦਾ ਕਿ ਇਹ ਉਹਦੀ ਬੇਬਾਕੀ ਸੀ, ਇਹ ਉਹਦੀ ਦਲੇਰੀ ਸੀ ਜਾਂ ਕਹਿ ਲਓ ਕਿ ਸਿੱਧੂ ਦਾ ਸਟੈਂਡ ਸੀ। ਕਾਂਗਰਸ ਜੁਆਇਨ ਕਰ ਲਈ ਸੀ ਔਰ ਉਹਨੇ ਆਪਣੇ ਟਰੈਕਟਰ ਦੇ ਉੱਤੇ ਸੰਤਾਂ ਦੀ ਜਿਹੜੀ ਤਸਵੀਰ ਲੱਗੀ ਸੀ, ਉਸ ਤੋਂ ਬਾਅਦ ਵੀ ਨਹੀਂ ਲਾਈ। ਤੁਸੀਂ ਜੇ ਧਿਆਨ ਨਾਲ ਦੇਖੋ, ਮੈਨੂੰ ਲੱਗਦਾ ਕਿ ਹੁਣ ਵੀ ਉਹਦੇ ਸੋਸ਼ਲ ਹੈਂਡਲਸ ਦੇ ਉੱਤੇ ਪਈ ਹੋਣੀ ਆ। ਉਹ ਕਿਸੇ ਨੇ ਇਹ ਗੱਲ ਪੁੱਛੀ ਸੀਗੀ ਕਿ ਤੁਸੀਂ ਫਿਰ ਲਾ ਦੋਗੇ? ਉਹ ਕਹਿੰਦਾ ਨਾ, ਹੁਣ ਵੀ ਤਸਵੀਰ ਲੱਗੀ ਆ ਸੰਤਾਂ ਦੀ ਤੇ ਲੱਗੀ ਰਹੂਗੀ ਟਰੈਕਟਰ ਦੇ ਉੱਤੇ ਆਪਣੇ, ਮੈਂ ਕਿਹਾ 911 ਜਾਂ ਕਿਹੜੇ ਤੇ ਲਾਈ ਸੀ। ਫਿਰ ਇਹਦਾ ਸਟੈਂਡ ਸੀਗਾ ਨਾ, ਇਹ ਫਿਰ ਸਿੱਧੂ ਮੂਸੇਵਾਲਾ ਸੀ ਤਾਂ ਮੂਸੇਵਾਲੇ ਦਾ ਸਟੈਂਡ ਤਾਂ ਫਿਰ ਦੁਨੀਆ ਜਾਣਦੀ।
ਕਿਉਂਕਿ ਆਮ ਤੌਰ ਤੇ
ਪਾਰਟੀਆਂ ਵਾਲੇ ਨੇ ਜਦੋਂ ਰੀਲ ਪਾਈ ਹੁੰਦੀ ਉਹਨਾਂ ਨੇ, ਉਹ ਗੀਤ ਸਿੱਧੂ ਦਾ ਹੀ ਲਾਇਆ ਹੁੰਦਾ, ਚਾਹੇ ਉਹ ਬੋਲਦੇ ਸਿੱਧੂ ਦੇ ਖਿਲਾਫ ਰਹੇ ਨੇ।
ਗੀਤ ਸਿੱਧੂ ਦਾ ਹੀ ਲੱਗਿਆ।
ਉਹ ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਖੜਾ ਹੋਊਗਾ ਵੋਟਾਂ ਵਿੱਚ ਨਹੀਂ।